ਵਿਸਾਖੀ ਵਾਲੇ ਦਿਨ ਵਿਸ਼ਵ ਹਿੰਦੂ ਪਰਿਸ਼ਦ ਨੰਗਲ ਇਕਾਈ ਦੇ ਪ੍ਰਧਾਨ ਵਿਕਾਸ ਬੱਗਾ ਦੇ ਕੀਤੇ ਗਏ ਕਤਲ ਦੇ ਮਾਮਲੇ ਦੇ ਵਿੱਚ ਰੋਪੜ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਤੇ ਇਸ ਕਤਲ ਦੇ ਵਿੱਚ ਦੋ ਕਥਿਤ ਦੋਸ਼ੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਰੂਪਨਗਰ ਵਿਖੇ ਜ਼ਿਲ੍ਹੇ ਦੇ ਐਸਐਸਪੀ ਗੁਲਨੀਤ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਵਿੱਚ ਜਾਣਕਾਰੀ ਦਿੰਦਿਆਂ ਐਸਐਸਪੀ ਰੂਪਨਗਰ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਦੋ ਕਥਿਤ ਦੋਸ਼ੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਵਿਕਾਸ ਬੱਗਾ ਦੇ ਕਤਲ ਦੇ ਪਿੱਛੇ ਪਾਕਿਸਤਾਨ ਵਿੱਚ ਬੈਠੀਆਂ ਕੁਝ ਐਂਟੀਟੀ ਦਾ ਹੱਥ ਹੈ, ਪਰੰਤੂ ਇਹ ਕਿਹੜੀਆਂ ਜਥੇਬੰਦੀਆਂ ਹਨ, ਇਸ ਬਾਰੇ ਅਜੇ ਜਾਣਕਾਰੀ ਇਕੱਤਰ ਕੀਤੀ ਜਾ ਰਹੀ ਹੈ ਤੇ ਜਿਵੇਂ ਹੀ ਇਹ ਜਾਣਕਾਰੀ ਪ੍ਰਾਪਤ ਹੋਵੇਗੀ, ਉਹ ਵੀ ਮੀਡੀਆ ਨਾਲ ਸਾਂਝੀ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਇਸ ਕਤਲ ਕੇਸ ਵਿੱਚ ਕਥਿਤ ਮੁਲਜ਼ਮਾਂ ਵੱਲੋਂ ਵਰਤਿਆ ਗਿਆ ਜੁਪੀਟਰ ਸਕੂਟਰ ਵੀ ਬਰਾਮਦ ਕੀਤਾ ਗਿਆ ਹੈ ਤੇ ਇਸ ਤੋਂ ਇਲਾਵਾ ਦੋ ਪਿਸਟਲ ਤੇ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ।
ਪੈਰ ਦੇਖੀ ਪਿੱਛੇ, ਪੈਰ ਨਾ ਲੱਗੇ। ਨਾ ਨਾ, ਇੱਕ ਮਿੰਟ। ਆ ਜਾ ਪਿੱਛੇ।
ਤਰੀਕ ਦੀ ਸ਼ਾਮ ਪੰਜ ਵਜੇ ਦੇ ਕਰੀਬ ਨੰਗਲ ਵਿੱਚ ਇੱਕ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਸਾਡੇ ਅ, ਵਿਸ਼ਵ ਹਿੰਦੂ ਪਰਿਸ਼ਦ ਦੇ ਜਿਹੜੇ ਪ੍ਰਧਾਨ ਹੈਗੇ ਨੰਗਲ ਦੇ, ਉਹਨਾਂ ਦਾ ਮਰਡਰ ਦੋ ਅਸੇਲੈਂਟਸ ਨੇ ਆ ਕਰਕੇ ਕਰਤਾ ਸੀਗਾ। ਉਸ ਅ, ਸਿਲਸਿਲੇ 'ਚ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਨਾਲ ਦੇ ਨਾਲ ਸਟਾਰਟ ਕਰਤੀ ਗਈ ਸੀ ਟੀਮਾਂ ਬਣਾ ਕਰਕੇ, ਔਰ ਸਾਡੀ ਟੀਮਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਕੰਮ ਕਰਦਿਆਂ ਹੋਇਆ ਜਿਹੜਾ ਹੈਗਾ ਉਹ ਬੰਦੇ ਆਇਡੈਂਟੀਫਾਈ ਕਰ ਲਏ ਹੈਗੇ ਨੇ ਔਰ ਅੱਜ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਲਈ ਹੈਗੀ ਹੈ। ਇਹਦੇ ਵਿੱਚ ਦੋ ਬੰਦੇ ਜਿਹੜੇ ਹੈਗੇ ਨੇ, ਇੱਕ ਹੈਗਾ ਮਨਦੀਪ ਸਿੰਘ ਉਰਫ ਮੰਗੀ ਤੇ ਦੂਜਾ ਹੈਗਾ ਅ, ਸੁਰਿੰਦਰ ਸਿੰਘ ਉਰਫ ਰਿੱਕਾ। ਇਹ ਦੋਨੋਂ ਜਿਹੜੇ ਸਲੋ ਪਿੰਡ ਦੇ ਰਹਿਣ ਵਾਲੇ ਹੈਗੇ ਨੇ, ਨਵਾਂ ਸ਼ਹਿਰ ਐਸਬੀਐਸ ਨਗਰ ਦੇ। ਇਹਨਾਂ ਦਾ ਅਪਰਾਧਿਕ ਪਿ- ਪਿਛੋਕੜ ਹੈਗਾ ਹੈ। ਪਹਿਲਾਂ ਵੀ ਇਹਨਾਂ ਤੇ ਐਨਡੀਪੀਐਸ ਐਕਟ ਦੇ, ਆਰਮਸ ਐਕਟ ਦੇ, ਖੋਹਾਂ ਦੇ ਪਰਚੇ ਹੈਗੇ ਨੇ। ਔਰ ਇਹਨਾਂ ਦੇ ਕੋਲੋਂ ਜਦੋਂ ਅ, ਆਪਾਂ ਇਹਨਾਂ ਨੂੰ ਫੜਿਆ ਹੈਗਾ, ਦੋ ਵੈਪਨ ਜਿਹੜੇ ਹੈਗੇ ਨੇ, ਬੱਤੀ ਬੋਰ ਦੇ ਰਿਵਾਲਵਰ ਆਪਾਂ ਨੂੰ, ਪਿਸਟਲ ਜਿਹੜੇ ਹੈਗੇ ਨੇ, ਉਹ ਬਰਾਮਦ ਹੋਏ ਨੇ ਤੇ ਨਾਲ ਕੁਝ ਜਿੰਦਾ ਕਾਰਤੂਸ ਵੀ ਬਰਾਮਦ ਹੋਏ ਹੈਗੇ। ਇੱਕ ਜਿਹੜੀ ਵਹੀਕਲ ਜਿਹੜਾ ਟੀਵੀਐਸ ਜੁਪੀਟਰ ਯੂਜ਼ ਕੀਤਾ ਗਿਆ ਸੀਗਾ ਕ੍ਰਾਈਮ ਵਿੱਚ, ਉਹ ਵੀ ਇਹਨਾਂ ਦੇ ਕੋਲੋਂ ਬਰਾਮਦ ਹੋ ਗਿਆ।
ਤਾਂ ਬੈਕਗ੍ਰਾਉਂਡ ਲਿੰਕ ਇਹਨਾਂ ਦੇ ਜਿਹੜੇ ਦੱਸੇ ਗਏ ਸੀ ਕੋਈ ਆਈ?
ਅ, ਜਿਹੜਾ ਅ, ਹੁਣ ਤੱਕ ਦੀ ਇੰਟਰੋਗੇਸ਼ਨ ਹੈਗੀ, ਹੁਣ ਤੱਕ ਦਾ ਇਹਨਾਂ ਦਾ ਡਿਸਕਲੋਜ਼ਰ ਹੈਗਾ ਹੈ, ਉਸ ਬੇਸ ਤੇ ਇਹਨਾਂ ਦਾ ਅ, ਇਹ ਕਲੀਅਰ ਹੋ ਗਿਆ ਕਿ ਇਹ ਦਹਿਸ਼ਤਗਰਦ ਦਾ ਮੋਡਿਊਲ ਹੈਗਾ ਔਰ ਬਾਹਰਲੀ ਐਂਟੀਟੀਜ਼ ਜਿਹੜੀਆਂ ਹੈਗੀਆਂ ਨੇ, Portugal based, Pakistan based entities ਜਿਹੜੀਆਂ ਹੈਗੀਆਂ ਨੇ, ਉਹੀ ਇਹਨੂੰ ਅ, ਚਲਾ ਰਹੀਆਂ ਸੀਗੀਆਂ। ਦੀ they were just foot soldiers. ਜਿਹੜੀ ਆਰਗੇਨਾਈਜੇਸ਼ਨ ਪਿੱਛੇ ਇਨਵੋਲਵਡ ਹੈਗੀ ਹੈ, ਉਹਦੇ ਬਾਰੇ ਹੁਣ ਤਫਤੀਸ਼ ਸਾਡੀ ਜਾਰੀ ਹੈਗੀ ਹੈ। ਕਿਹੜੇ ਬੰਦੇ ਪ- ਬਾਹਰ ਬੈਠੇ ਜਿਹੜੇ ਇਹਨੂੰ ਆਪਰੇਟ ਕਰ ਰਹੇ ਸੀਗੇ, ਜਿਹੜੇ ਇਹ ਫੁੱਟ ਸੋਲਜਰਸ ਹੈਗੇ ਨੇ, ਮੀਅਰ ਆਪਰੇਟਿਵਸ ਹੈਗੇ ਨੇ, ਜਿਹੜੇ ਬੰਦੇ ਬਾਹਰ ਬੈਠੇ ਹੋਏ ਨੇ, ਉਹੀ ਇਹਨੂੰ ਜਿਹੜਾ ਹੈਗਾ ਪੂਰੀ ਤਰੀਕੇ ਨਾਲ ਸੰਚਾਲਿਤ ਕਰਦੇ ਪਏ ਸੀਗੇ।
ਮਰਡਰ ਕਰਨ ਦਾ ਕੋਈ ਰੀਜ਼ਨ ਪਤਾ ਲੱਗਿਆ?
ਦੇਖੋ ਜੀ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬੇਸਿਕਲੀ ਜਿਹੜਾ ਹੈਗਾ ਇਹ ਬੰਦੇ ਜਿਹੜੇ ਹੈਗੇ ਨੇ ਹਾਇਰ ਕੀਤੇ ਗਏ ਸੀਗੇ ਫੁੱਟ ਸੋਲਜਰਸ। ਇਹਨਾਂ ਨੂੰ ਪੈਸੇ ਤੇ ਵੈਪਨ ਬਾਹਰੋਂ ਪ੍ਰੋਵਾਈਡ ਕਰਾਏ ਗਏ ਸੀ ਤੇ ਹੁਣ ਕਿਹੜੇ ਬੇਸ ਤੇ ਜਿਹੜਾ ਹੈਗਾ ਟਾਰਗੇਟ ਦਾ ਸਿਲੈਕਸ਼ਨ ਹੋਇਆ ਹੈਗਾ, ਕਿਉਂ ਹੋਇਆ ਹੈਗਾ, ਇਹ ਸਾਡੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹਦੇ ਚ ਆਊਗਾ। ਕਿਹੜਾ ਟੈਰਰਿਸਟ ਆਰਗੇਨਾਈਜੇਸ਼ਨ ਇਹਦੇ ਚ ਇਨਵੋਲਵਡ ਹੈ, ਉਹਦੇ ਬਾਰੇ ਵੀ ਜਿਹੜਾ ਹੈ ਤੁਹਾਡੇ ਨਾਲ ਬਾਅਦ ਵਿੱਚ ਖੁਲਾਸਾ ਕਰਾਂਗੇ।
ਸਰ, ਇਹਨਾਂ ਨੇ ਕੋਈ ਪਹਿਲਾਂ ਵੀ ਵਾਰਦਾਤ ਕੀਤੀ ਹੈ ਇਸ ਤੋਂ ਪਹਿਲਾਂ ਥੋੜ੍ਹੀ?
ਮੈਂ ਤੁਹਾਨੂੰ ਦੱਸਿਆ ਕਿ ਇਸ ਤੋਂ ਪਹਿਲਾਂ ਇਹਨਾਂ ਦਾ ਅਪਰਾਧਿਕ ਪਿਛੋਕੜ ਹੈਗਾ, ਸਨੈਚਿੰਗਸ ਦੇ ਵੀ ਪਰਚੇ ਹੈਗੇ ਨੇ, ਆਰਮਸ ਐਕਟ ਦੇ ਵੀ ਹੈਗੇ, ਐਨਡੀਪੀਐਸ ਐਕਟ ਦੇ ਵੀ ਹੈਗੇ ਨੇ, ਔਰ ਬਾਕੀ ਇਸ ਤੋਂ ਇਲਾਵਾ ਕੋਈ ਹੋਰ ਕਿਸੇ ਟਾਰਗੇਟ ਕਿਲਿੰਗ ਵਿੱਚ ਇਨਵੋਲਵਡ ਹੈ ਜਾਂ ਨਹੀਂ ਹੈ, ਉਸ ਬਾਰੇ ਸਾਡੀ ਤਫਤੀਸ਼ ਜਿਹੜੀ ਜਾਰੀ ਹੈਗੀ ਹੈ। ਜੋ ਵੀ ਉਹਦੇ 'ਚ ਕੋਈ ਵੀ ਇਨਵੈਸਟੀਗੇਸ਼ਨ ਦੌਰਾਨ ਗੱਲ ਆਏਗੀ, ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ।
ਇਨਵੈਸਟੀਗੇਸ਼ਨ ਦਾ ਮੈਟਰ ਹੈਗਾ, ਸਾਡੀ ਤਫਤੀਸ਼ ਵਿੱਚ ਉਸ ਚੀਜ਼ ਨੂੰ ਵੀ ਆਪਾਂ ਵਿਚਾਰ ਰਹੇ ਹੈਗੇ ਆ, ਬਟ ਹਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਜਿਵੇਂ ਕੁਝ ਵੀ ਇਹਦੇ ਵਿੱਚ ਲੀਡ ਮਿਲੇਗੀ ਤਾਂ ਤੁਹਾਡੇ ਨਾਲ ਆਪਾਂ ਸਾਂਝੀ। ਜਿਹਨੇ ਰੈਕੀ ਕਰਾਈ ਸੀਗੀ ਔਰ ਸਾਰਾ ਡਿਟੇਲ ਉੱਥੇ ਸ਼ੇਅਰ ਕੀਤੀ ਸੀਗੀ ਔਰ ਕਿਸ ਬੇਸ ਤੇ ਜਿਹੜਾ ਹੈਗਾ ਟਾਰਗੇਟ ਉਹਨਾਂ ਨੇ ਆਇਡੈਂਟੀਫਾਈ ਕੀਤਾ ਹੈ, ਇਸ ਬਾਰੇ ਤਫਤੀਸ਼ ਸਾਡੀ ਚੱਲ ਰਹੀ ਹੈਗੀ ਹੈ। ਇਸ ਬਾਰੇ ਕਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਪਿੱਛੇ ਇਨਵੋਲਵਡ ਹੈ, ਉਹ ਪਾਕ ਬੇਸਡ ਹੈਗੇ ਨੇ, ਕਿੱਦਾਂ ਹੈਗਾ, ਬਟ ਇਸ ਤੋਂ ਅੱਗੇ ਜਿਹੜੇ ਤਾਰ ਹੈਗੇ ਨੇ ਉਹਨਾਂ ਦੀ ਹਜੇ ਆਪਾਂ ਪੂਰੀ ਖੁਲਾਸਾ ਜਿਹੜਾ ਹੈਗਾ ਕਰਨਾ ਹੈਗਾ। ਫਰਦਰ ਇੰਟਰੋਗੇਸ਼ਨ ਜਿਹੜੀ ਹੈਗੀ ਇਹਨਾਂ ਦੀ ਸਸਟੇਨਡ ਰਿਮਾਂਡ ਤੇ ਲੈਣ ਤੋਂ ਬਾਅਦ ਕੀਤੀ ਜਾਊਗੀ। ਇਹ ਟਾਸਕਿੰਗ ਜਿਹੜੀ ਹੈਗੀ ਹੈ ਫੋਰਨ ਬੇਸਡ ਹੈਂਡਲਰ ਵੱਲੋਂ ਕੀਤੀ ਗਈ ਸੀਗੀ, ਜਿਨ੍ਹਾਂ ਦਾ ਪਿਛੋਕੜ ਜਿਹੜਾ ਹੈਗਾ ਉਹ ਪੁਰਤਗਾਲ ਤੋਂ ਆ ਰਿਹਾ ਹੈਗਾ। ਅਗਲੀ ਤਫਤੀਸ਼ ਜਿਹੜੀ ਹੈਗੀ ਇਸ ਸਿਲਸਿਲੇ 'ਚ ਕੀਤੀ ਜਾ ਰਹੀ ਹੈਗੀ ਹੈ। ਜਿਹੜੀ ਹੁਣ ਤੱਕ ਦੀ ਤਫਤੀਸ਼ ਹੈਗੀ ਹੈ ਉਸ ਤੋਂ ਇਹ ਗੱਲ ਕਲੀਅਰ ਹੈਗੇ ਨੇ, ਖੋਹ ਦੇ ਵੀ ਪਰਚੇ ਹੈਗੇ ਨੇ, ਆਰਮਸ ਐਕਟ ਦੇ ਵੀ ਹੈਗੇ ਔਰ ਚੋਰੀਆਂ ਦੇ ਵੀ ਪਰਚੇ ਹੈਗੇ ਨੇ। ਇਹਨਾਂ ਨੂੰ ਅੱਜ ਜਿਹੜਾ ਹੈਗਾ ਸਾਡੀ ਜ਼ਿਲ੍ਹਾ ਪੁਲਿਸ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈਗਾ ਔਰ ਇਹਨਾਂ ਦੇ ਕੋਲੋਂ ਦੋ ਵੈਪਨ ਬੱਤੀ ਬੋਰ ਦੇ ਤੇ ਨਾਲ ਕੁਝ ਜਿੰਦਾ ਕਾਰਤੂਸ ਤੇ ਜਿਹੜਾ ਹੈਗਾ ਫਾਇਰ ਆਰਮ ਦਾ ਹੋਇਆ ਸੀ। ਉਸ ਤੋਂ ਬਾਅਦ ਵੱਖ-ਵੱਖ ਟੀਮਾਂ ਬਣਾ ਕਰਕੇ ਜ਼ਿਲ੍ਹਾ ਪੁਲਿਸ ਵੱਲੋਂ ਜਿਹੜਾ ਹੈਗਾ ਪੂਰੀ ਜਿਹੜੀ ਹੈਗੀ ਛਾਣਬੀਨ ਕੀਤੀ ਗਈ ਔਰ ਤਫਤੀਸ਼ ਕੀਤੀ ਗਈ। ਇਸ ਤਫਤੀਸ਼।